ਤੁਸੀਂ
ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਾਂ ਮੇਰੀ ਭੈਣ ਦੇ ਡਾਕੂਮੈਂਟ ਦੇ ਦਿਓ, ਵੀ ਸਾਡੇ ਪੱਲੇ ਹੈ ਨਹੀਂ, ਜੇ ਸਾਡੇ ਕੋਲ ਪੈਸੇ ਹੋਣ ਤਾਂ ਅਸੀਂ ਤੁਹਾਨੂੰ ਪੈਸੇ ਦੇ ਦਈਏ। ਸਾਡਾ ਕੋਈ ਵੈਸੇ ਅਸੀਂ ਆਖਿਆ ਸਾਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ।
कि ਕੁੜੀ आए, आके साइन करे और अपने डॉक्यूमेंट ले जाए।
ਵੀ ਕੁੜੀ ਨੂੰ ਨਾਲ ਲੈ ਕੇ ਕੁੜੀ ਲੈ ਕੇ ਆਓ, ਸਾਈਨ ਆਪਦੇ ਕਰਕੇ ਤੇ ਸਾਡੇ ਤੋਂ ਕਲੀਅਰਿੰਗ ਲੈ ਕੇ ਜਾਓ, ਵੀ ਕੱਲ ਨੂੰ ਕੋਈ ਹੋਰ ਆ ਕੇ ਬੰਦਾ ਕਲੇਮ ਕਰ ਦੂਗਾ।
ਮੈਂ ਤਾਂ ਜੀ ਤੇਲ ਪਾ ਕੇ ਮੱਚਦਾ ਸੀਗਾ। ਹੁਣ ਇਹਨਾਂ ਨੇ ਇਹ ਕਹਿੰਦੇ ਸਾਨੂੰ ਤੇਲ ਪਾ ਕੇ ਮਚਾਉਂਦਾ ਸੀ, ਹੁਣ ਇਹਨਾਂ ਨੇ ਪੁਲਿਸ ਕੰਪਲੇਂਟ ਦੇ ਦਿੱਤੀ ਹੈ ਜੀ।
ਪੈਟਰੋਲ ਸਾਡੇ ਸਾਰੇ ਆਫਿਸ 'ਚ ਪਾ ਕੇ ਤੇ ਕੁੜੀ ਨੂੰ ਅੱਗ ਲਾਉਣ ਲੱਗੇ, ਲੈਟਰ ਵੀ ਇੱਥੇ ਸਾਰੇ ਸਟਾਫ
हमारे स्टाफ को उसने गालियाँ निकाली, स्टाफ पे तेल छिड़का और करके भाग गया।
ਕੋਲ ਹੀ ਹੈ ਨਹੀਂ ਜੀ ਕੁਛ, ਜੇ ਸਾਡੇ ਕੋਲ ਹੋਵੇ ਤੁਸੀਂ ਮੇਰੇ ਸਾਰੇ ਮਾਂ ਪਿਓ ਦਾ ਖਾਤਾ ਚੈੱਕ ਕਰਾ ਸਕਦੇ ਆ। ਸਾਡੇ ਕੋਲ ਇਸ ਟਾਈਮ ਖਾਤੇ 'ਚ 15 ਰੁਪਏ ਆ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਕੰਮਿਆਣਾ ਗੇਟ ਤੇ ਸਥਿਤ ਇੱਕ ਇੰਮੀਗ੍ਰੇਸ਼ਨ ਸੈਂਟਰ ਵਿੱਚ ਇੱਕ ਨੌਜਵਾਨ ਨੇ ਵੱਡਾ ਕਾਰਾ ਕਰ ਦੇਣਾ ਸੀ, ਵੱਡੀ ਘਟਨਾ ਵਾਪਰ ਜਾਣੀ ਸੀ, ਜਦੋਂ ਉਸ ਨੇ ਉੱਥੋਂ ਦੇ ਸਟਾਫ ਸਮੇਤ ਉਸ ਸੈਂਟਰ ਦੇ ਵਿੱਚ ਪੈਟਰੋਲ ਛਿੜਕ ਦਿੱਤਾ। ਇਮੀਗ੍ਰੇਸ਼ਨ ਵਾਲੇ ਬੈਠੇ ਕੁਝ ਲੋਕਾਂ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਅੱਗ ਲਾਉਣ ਤੋਂ ਪਹਿਲਾਂ ਭੱਜ ਗਿਆ। ਬਾਅਦ ਦੇ ਵਿੱਚ ਉਸ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਫੜੇ ਗਏ ਇਸ ਨੌਜਵਾਨ ਨੇ ਦੱਸਿਆ ਕਿ ਉਸ ਦੀ ਭੈਣ ਨੇ ਵਿਦੇਸ਼ ਜਾਣਾ ਸੀ ਤੇ ਇਮੀਗ੍ਰੇਸ਼ਨ ਵਾਲਿਆਂ ਨੂੰ ਕਾਗਜ਼ ਦਿੱਤੇ ਹੋਏ ਸੀ, ਅਸਲ ਕਾਗਜ਼, ਪਰ ਉਹ ਹੁਣ ਕਾਫੀ ਸਮੇਂ ਤੋਂ ਕਾਗਜ਼ ਵਾਪਸ ਨਹੀਂ ਸੀ ਕਰ ਰਹੇ, ਜਿਸ ਕਰਕੇ ਉਸ ਨੇ ਆਪਣੇ ਤੇ ਤੇਲ ਛਿੜਕ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਸੀਸੀਟੀਵੀ ਕੁਝ ਹੋਰ ਕਹਿ ਰਹੀ ਸੀ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਵਾਲਿਆਂ ਨੇ ਵੀ ਦੱਸਿਆ ਕਿ ਉਸ ਨੇ ਪਹਿਲਾਂ ਗਾਲੀ ਗਲੋਚ ਕੀਤੀ ਤੇ ਫਿਰ ਉਸ ਤੋਂ ਬਾਅਦ ਬਿਨਾਂ ਕੋਈ ਗੱਲ ਕੀਤੇ ਤੇ ਫਿਰ ਉਸ ਦੇ ਹੱਥ ਵਿੱਚ ਜਿਹੜੀ ਪੈਟਰੋਲ ਵਾਲੀ ਕੇਨੀ ਸੀ ਉਹ ਉਸਨੇ ਸੈਂਟਰ ਦੇ ਵਿੱਚ ਉਲੱਦ ਦਿੱਤੀ ਤੇ ਉੱਥੇ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ।
ਆਪਦੇ ਹੀ ਪਾਈ ਜਾਂਦਾ ਇਹਨਾਂ ਕੁੜੀ ਦੀ ਪਤਾ।
नहीं नहीं नहीं, अपने तो बस अपने तो नाम पे डाला है, सारा उस पे डाला है।
ਹਾਂ ਹਾਂ, ਉਹ ਬਾਹਰ ਹੀ ਭੱਜ ਗਏ ਨੇ।
वो सुखदीप और हरमन
ਹੂੰ।
सारे खा रहे हैं।
ਆ ਨਾਲ
ਦੋ, ਹਾਂ, ਦੋ ਜਣੇ ਇਹਨਾਂ ਵਾਲੇ।
ਇਹ ਫੇਰ ਪਾਸਪੋਰਟ ਹੈ ਪੌੜੀਆਂ 'ਚ।
ਹੂੰ।
ਉਹ ਲਾਈਟਰ, ਅੱਛਾ, ਲਾਈਟਰ ਹੈ ਹੱਥ में, वो लाइटर है हाथ में। अच्छा।
ਕੀ ਨਾਂ ਤੁਹਾਡਾ?
ਦਲਵੀਰ ਸਿੰਘ ਆ ਜੀ ਮੇਰਾ ਨਾਮ।
ਦਲਬੀਰ, ਕੀ ਹੋਇਆ ਮਸਲਾ ਇਹ 'ਚ, ਕੀ ਸੀ ਗੱਲ?
ਨਾਸਰ। ਇਹ ਜੀ 2.5 ਸਾਲਾਂ ਦੀ ਗੱਲ ਹੈ ਜੀ। ਇਹਨਾਂ ਨੇ ਸਾਥੋਂ ਡਾਕੂਮੈਂਟ ਲੈ ਲਏ, ਓਰੀਜਨਲ ਡਾਕੂਮੈਂਟ ਵੈਸੇ ਲੈਂਦੇ ਨਹੀਂ ਹੁੰਦੇ, ਅਸੀਂ ਪਹਿਲੀ ਵਾਰ ਸੀਗੇ ਗਰੀਬ ਬੰਦੇ ਆ। ਸਾਥੋਂ ਓਰੀਜਨਲ ਡਾਕੂਮੈਂਟ ਲੈ ਲਏ ਤੇ ਇਹ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਅਸੀਂ ਬਾਹਰ ਭੇਜ ਦਿਆਂਗੇ। 2.5 ਸਾਲ ਇਹਨਾਂ ਨੇ ਸਾਥੋਂ ਖਰਚਾ ਕਰਾਇਆ ਖਰਚਾ ਕਰਾਇਆ ਜੀ, ਸਾਡੇ ਕੋਲ ਜਿਹੜੇ ਪੈਸੇ ਸੀ ਲਵਾ ਲਏ, ਅੱਜ ਸਾਡੇ ਕੋਲ ਬਸ ਕੁਛ ਨਹੀਂ। ਜੇ ਦਿਹਾੜੀ ਕਰਕੇ ਅਸੀਂ ਤੇਲ ਪਵਾ ਕੇ ਇਹਨਾਂ ਕੋਲ ਆ ਜਾਂਦੇ ਹਾਂ। ਮੈਂ ਪਹਿਲਾਂ ਵੀ ਇਹਨਾਂ ਕੋਲ ਗੇੜੇ ਮਾਰ ਕੇ ਹੱਥ ਜੋੜ ਕੇ ਜਾ ਵੜਦਾ ਸੀ, ਇਹ ਗਾਂਹ ਦੀ ਡੇਟ ਦੇ ਦਿੰਦੀ ਸੀ। ਅੱਜ ਫਿਰ ਜਦੋਂ ਮੈਂ ਹੱਥ ਜੋੜੇ ਇਹਨਾਂ ਮੂਹਰੇ, ਦੇਖੋ ਜਦੋਂ ਹੁਣ ਰੌਲਾ ਪਿਆ, ਹੁਣ ਆਫਿਸ ਦਾ ਮਾਲਕ ਆਇਆ ਜੀ। ਜਦੋਂ ਮੈਂ ਪਹਿਲਾਂ ਹੱਥ ਜੋੜੇ ਉਦੋਂ ਕੋਈ ਨਹੀਂ ਆਇਆ ਗਾ, ਠੀਕ ਹੈ ਜੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਾਂ ਮੇਰੀ ਭੈਣ ਦੇ ਡਾਕੂਮੈਂਟ ਦੇ ਦਿਓ, ਵੀ ਸਾਡੇ ਪੱਲੇ ਹੈ ਨਹੀਂ, ਜੇ ਸਾਡੇ ਕੋਲ ਪੈਸੇ ਹੋਣ ਤਾਂ ਅਸੀਂ ਤੁਹਾਨੂੰ ਪੈਸੇ ਦੇ ਦਈਏ, ਸਾਡਾ ਕੋਈ ਵੈਸੇ ਅਸੀਂ ਆਖਿਆ ਸਾਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ। ਤੇ ਇਹ ਤੋਂ ਬਾਅਦ ਇਹ ਕਿ ਸਾਨੂੰ ਉਹ ਕਰਨ ਲੱਗ ਗਿਆ ਕਿ ਤੁਸੀਂ ਗਲਤ ਬੋਲਦੇ ਹੋ। ਮੈਂ ਕਿਹਾ ਜੀ ਮੈਂ ਤੁਹਾਡੇ ਇੱਥੇ ਹੀ ਮਰੂੰਗਾ ਤੁਹਾਡਾ ਨਾਮ ਲੈ ਕੇ, ਜਦੋਂ ਤੁਸੀਂ ਐਂ ਕਰਦੇ ਹੋ ਸਾਡੇ ਨਾਲ। ਸਾਡੇ ਕੋਲ ਹੀ ਹੈ ਨਹੀਂ ਜੀ ਕੁਛ, ਜੇ ਸਾਡੇ ਕੋਲ ਹੋਵੇ ਤੁਸੀਂ ਮੇਰੇ ਸਾਰੇ ਮਾਂ ਪਿਓ ਦਾ ਖਾਤਾ ਚੈੱਕ ਕਰਾ ਸਕਦੇ ਆ। ਸਾਡੇ ਕੋਲ ਇਸ ਟਾਈਮ ਖਾਤੇ 'ਚ 15 ਰੁਪਈਏ ਆ ਜੀ। ਸਾਡੇ ਵਰਗਾ ਗਰੀਬ ਬੰਦਾ ਕਰੇ ਕੀ ਜੀ? ਇਹਨਾਂ ਕੋਲ ਡਾਕੂਮੈਂਟ ਰੱਖ ਕੇ 2.5 ਸਾਲ ਹੋ ਗਏ। ਇਹ ਕਹਿੰਦੇ ਵੀ ਅਸੀਂ ਤਾਂ ਐਂ ਦੇਵਾਂਗੇ, ਹੁਣ ਕਹਿੰਦੇ ਅਗਲੇ ਮਹੀਨੇ, ਫਿਰ ਕਹਿੰਦੇ ਅਗਲੇ ਮਹੀਨੇ, ਫਿਰ ਕਹਿ ਦਿੰਦੇ ਅਗਲੇ ਮਹੀਨੇ ਜੀ।
ਹੁਣ ਕੀ ਕੀਤਾ ਫਿਰ ਤੂੰ?
ਮੈਂ ਤਾਂ ਜੀ ਤੇਲ ਪਾ ਕੇ ਮੱਚਦਾ ਸੀਗਾ, ਹੁਣ ਇਹਨਾਂ ਨੇ ਇਹ ਕਹਿੰਦੇ ਵੀ ਸਾਨੂੰ ਤੇਲ ਪਾ ਕੇ ਮਚਾਉਂਦਾ ਸੀ, ਹੁਣ ਇਹਨਾਂ ਨੇ ਪੁਲਿਸ ਕੰਪਲੇਂਟ ਦੇ ਦਿੱਤੀ ਹੈ ਜੀ। ਦੇਖੋ ਹੁਣ ਪ੍ਰਸ਼ਾਸਨ ਕੀ ਕਰਦਾ ਜੀ।
ਮੈਂ step to success Faridkot immigration ਦਾ ਮਾਲਕ ਹਾਂ ਜੀ। ਮੇਰੇ ਕੋਲ ਅੱਜ ਅਮਨਦੀਪ ਕੌਰ ਦੇ ਡਾਕੂਮੈਂਟ ਮੇਰੇ ਕੋਲ ਪਹਿਲਾਂ ਹੈਗੇ ਸੀਗੇ ਤੇ ਜਿਸ ਕੁੜੀ ਨਾਲ ਸਾਡੇ ਗੱਲ ਚੱਲੀ ਜਾਂਦੀ ਸੀਗੀ, ਉਸ ਕੁੜੀ ਦੇ ਜਾਣਕਾਰ ਜਾਂ ਸਾਨੂੰ ਨਹੀਂ ਪਤਾ ਕੌਣ ਆ, ਇੱਥੇ ਆਫਿਸ 'ਚ ਆਏ, ਇੱਥੇ ਸਾਨੂੰ ਗਾਲਾਂ ਗੂਲਾਂ ਕੱਢੀਆਂ ਉਹਨਾਂ ਨੇ, ਠੀਕ ਹੈ। ਫੋਨ 'ਤੇ ਵੀ ਸਾਡੀ ਗੱਲ ਹੋਈ ਗਈ, ਭਾਈ ਤੁਹਾਡੇ ਡਾਕੂਮੈਂਟ ਦੋ ਜਣਾ ਤਿੰਨ ਦਿਨਾਂ 'ਚ ਅਸੀਂ ਤੁਹਾਡੀ ਕਲੀਅਰਿੰਗ ਲੈ ਕੇ ਤੁਹਾਨੂੰ ਡਾਕੂਮੈਂਟ ਵਾਪਸ ਕਰ ਦਾਂਗੇ।
कुड़ी को बुलाया गया था कि कुड़ी आए, आके साइन करे और अपने डॉक्यूमेंट ले जाए।
ਵੀ ਕੁੜੀ ਨੂੰ ਨਾਲ ਲੈ ਕੇ, ਕੁੜੀ ਲੈ ਕੇ ਆਓ, ਸਾਈਨ ਆਪਦੇ ਕਰਕੇ ਤੇ ਸਾਡੇ ਤੋਂ ਕਲੀਅਰਿੰਗ ਲੈ ਕੇ ਜਾਓ, ਵੀ ਕੱਲ੍ਹ ਨੂੰ ਕੋਈ ਹੋਰ ਆ ਕੇ ਬੰਦਾ ਕਲੇਮ ਕਰ ਦੂਗਾ। ਇਹ ਗੱਲ ਉਹਨਾਂ ਦੇ ਸਮਝ 'ਚ ਨਹੀਂ ਆਈ। ਉਹਦੇ ਦਿਮਾਗ 'ਚ ਹੁਣ ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ, ਕੀ ਨਹੀਂ ਕੀਤਾ ਹੋਇਆ। ਥੱਲੇ ਗਿਆ ਜੀ, ਉਹ ਥੱਲੇ ਜਾ ਕੇ ਪੈਟਰੋਲ ਲੈ ਕੇ ਆਇਆ, ਜਿਹਦੀ ਵੀਡੀਓਜ਼ ਹੈਗੀ ਆ ਸਾਰੀਆਂ ਜੀ। ਪੈਟਰੋਲ ਸਾਡੇ ਸਾਰੇ ਆਫਿਸ 'ਚ ਪਾ ਕੇ ਤੇ ਕੁੜੀ ਨੂੰ ਅੱਗ ਲਾਉਣ ਲੱਗੇ, ਲੈਟਰ ਵੀ ਇੱਥੇ ਸਾਰੇ ਸਾਰੇ ਸਟਾਫ
हमारे स्टाफ को उसने गालियाँ निकाली, स्टाफ पे तेल छिड़का और करके भाग गया।
ਕਰਕੇ ਭੱਜ ਗਿਆ ਜੀ। ਠੀਕ ਪੁਲਿਸ
ਪੁਲਿਸ ਨੂੰ ਸੂਚਨਾ ਦਿੱਤੀ?
हाँ जी,
ਨੇ ਸੂਚਨਾ ਦੇ ਦਿੱਤੀ ਜੀ।
टाइम पे पुलिस ने आके उन्हें पकड़ लिया, गिरफ्तार कर लिया।
ਪੁਲਿਸ ਟਾਈਮ ਤੇ ਆ ਗਈ ਸੀਗੀ, ਟਾਈਮ ਤੇ ਆ ਕੇ ਉਹਨੂੰ ਮੁੰਡੇ ਨੂੰ ਕਾਬੂ ਕਰ ਲਿਆ ਤੇ ਉਹ ਲੈ ਕੇ ਗਿਆ। ਹੁਣ ਦੇਖਦੇ ਹਾਂ।
और आप ये देखिए कितना अनसेफ है हम लोग, बीइंग लेडीज़ हम यहाँ बैठे हैं।
ਦੇਖੋ, ਲੇਡੀਜ਼ ਬੈਠੀਆਂ ਤੇ ਸਾਰੀਆਂ ਇੱਥੇ।
कोई भी इस तरह से नशे करके आएगा, ऑफिस चढ़ेगा और यूँ तेल डाल के लड़कियों के साथ बदतमीजी कर सकता है। हम बिल्कुल भी सेफ नहीं है इस तरह से, अगर कोई भी इस तरह किसी के भी ऑफिस चढ़ जाता है।
ਫਿਰ ਮੈਂ